ਹੁਣ ਅੱਗੇ ਸ਼ੁਰੂ ਕਰਦੇ ਹਾਂ ਇਸ ਤੋਂ। ਸ੍ਰੀ ਅੰਮ੍ਰਿਤਸਰ ਤੋਂ ਸ੍ਰੀ ਦਮਦਮਾ ਸਾਹਿਬ। ਪੁਰਾਤਨ ਤੇ ਅੱਜ ਦੇ ਲਿਖਾਰੀ ਅਤੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਭਾਈ ਮਨੀ ਸਿੰਘ ਜੀ ਨੂੰ ਕੁਝ ਸਿੱਖਾਂ ਦੇ ਨਾਲ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਵੀਹ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਦਿੱਲੀ ਭੇਜਿਆ ਗਿਆ ਤੇ ਭਾਈ ਸਾਹਿਬ ਮਾਤਾਵਾਂ ਦੀ ਸੇਵਾ ਵਿੱਚ ਹੀ ਰਹੇ। ਜਿਸ ਸਮੇਂ ਕਲਗੀਧਰ ਦਸ਼ਮੇਸ਼ ਪਿਤਾ ਜੀ ਸਾਬੋ ਕੀ ਤਲਵੰਡੀ ਸ੍ਰੀ ਦਮਦਮਾ ਸਾਹਿਬ ਜੰਗ ਯੁੱਧਾਂ ਤੋਂ ਵਿਹਲੇ ਹੋ ਕੇ ਪਹੁੰਚੇ ਤਾਂ ਗੁਰੂ ਕੇ ਮਹਿਲਾਂ ਨੂੰ ਭਾਈ ਮਨੀ ਸਿੰਘ ਜੀ ਨਾਲ ਲੈ ਕੇ ਸ੍ਰੀ ਦਮਦਮਾ ਸਾਹਿਬ ਵਿਖੇ ਅਠਾਰਾਂ ਫਰਵਰੀ ਸਤਾਰਾਂ ਸੌ ਛੇ ਈਸਵੀ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਦੀਦਾਰੇ ਕੀਤੇ। ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਲਿਖਾਰੀ ਡਾਕਟਰ ਸੁਖਦਿਆਲ ਸਿੰਘ ਜੀ ਅਤੇ ਗੁਰੂ ਦੀਆਂ ਸਾਖੀਆਂ ਦੇ ਸੰਪਾਦਕ ਸਰਦਾਰ ਪਿਆਰਾ ਸਿੰਘ ਪਦਮ ਅਨੁਸਾਰ ਉਹ ਲਿਖਦੇ ਹਨ ਕਿ ਦਸਵੇਂ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਦੇ ਨਾਮ 'ਤੇ ਹੁਕਮਨਾਮੇ ਜਾਰੀ ਕੀਤੇ ਕਿ ਜਿਸ ਨੇ ਦਰਸ਼ਨ ਪਾਉਣਾ ਹੋਵੇ, ਉਹ ਲੱਖੀ ਜੰਗਲ ਦੇ ਇਲਾਕੇ ਸਾਬੋ ਕੀ ਤਲਵੰਡੀ ਮੇਂ ਆਏ ਜਾਏ। ਹੁਕਮਨਾਮੇ ਚਾਰੋਂ ਦਿਸ਼ਾ ਮੇਂ ਪਹੁੰਚਣ 'ਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਭਾਈ ਮਨੀ ਸਿੰਘ ਆਇਆ। ਬਾਬਾ ਬੁੱਢਾ ਸਿੰਘ ਜੀ ਦੀ ਅੰਸ਼ ਵਿੱਚੋਂ ਬਾਬਾ ਗੁਰਬਖਸ਼ ਸਿੰਘ ਰਾਮ ਰਾਮ ਕੌਰ ਆਇਆ। ਦੀਨਾ ਕਾਂਗੜ ਤੋਂ ਦੇਸਾ ਸਿੰਘ ਨਾਲ ਭਾਈ ਹਰਦਿੱਤ ਸਿੰਘ ਜੀ ਤੇ ਦਿੱਲੀ ਤੋਂ ਸਾਨੂ ਸਿੰਘ ਨਾਨੂ ਸਿੰਘ ਆਇਆ। ਸਭਨਾਂ ਆਦਿਕ ਗੁਰਾਂ ਜੀ ਦੇ ਦਰਸ਼ਨ ਕੀਆ। ਇਤਿਹਾਸਕ ਪ੍ਰਿੰਸੀਪਲ ਸਤਬੀਰ ਸਿੰਘ ਜੀ ਦੀ ਲਿਖਤ ਮੁਤਾਬਕ ਇਸ ਪਵਿੱਤਰ ਸਥਾਨ ਦੀ ਦਮਦਮਾ ਸਾਹਿਬ ਜੀ ਤੋਂ ਸੰਗਤ ਨੂੰ ਤੇ ਪੰਥ ਨੂੰ ਮੁੜ ਸੁਰਜੀਤ ਕਰਨ ਲਈ ਹੁਕਮਨਾਮੇ ਭੇਜੇ। ਸੰਗਤਾਂ ਨੇ ਵਹੀਰਾਂ ਪਾ ਦਿੱਤੀਆਂ। ਇੱਕ ਅੰਦਾਜ਼ੇ ਮੁਤਾਬਕ ਅੱਸੀ ਸੌ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਤੇ ਅੰਮ੍ਰਿਤ ਬਚਿਆ। ਗੁਰੂ ਜੀ ਨੇ ਝਾੜ ਉੱਤੇ ਛੋਟੇ ਮਾਰੇ ਛਿੱਟੇ ਮਾਰੇ ਤੇ ਫਰਮਾਇਆ ਕਿ ਇਸੇ ਅੰਮ੍ਰਿਤ ਦੀ ਸ਼ਕਤੀ ਦੁਆਰਾ ਝਾੜ ਝਾੜ ਵੀਰ ਪੈਦਾ ਹੋਣਗੇ। ਇਸੇ ਹੀ ਪਵਿੱਤਰ ਸਥਾਨ 'ਤੇ ਗੁਰਦੇਵ ਪਿਤਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨੌਵੇਂ ਗੁਰੂ ਜੀ ਦੀ ਬਾਣੀ ਦਰਜ ਕਰਵਾ ਕੇ ਅੰਤਮ ਸਰੂਪ ਦਿੱਤਾ। ਰੰਗ ਅੰਗਰੇਜ਼ ਲਿਖਾਰੀ ਟਰੰਪ ਦੀ।
ਲਿਖਤ ਅਨੁਸਾਰ ਇੱਕ ਲੱਖ ਵੀਹ ਹਜ਼ਾਰ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸ੍ਰੀ ਗੁਰਬਿਲਾਸ ਪਾਤਸ਼ਾਹੀ ਦਸਵੀਂ ਦੇ ਲਿਖਾਰੀ ਨੇ ਲਿਖਿਆ ਹੈ ਕਿ ਕਲਗੀਧਰ ਜੀ ਦੀ ਸ਼ਖਸੀਅਤ ਦੇ ਕਮਾਲ ਤੱਕੋ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਦਸ ਗੁਣਾ ਸਿੱਖਾਂ ਦੇ ਸੂਰਮੇ ਇਕੱਠੇ ਹੋਏ। ਸਿੱਖ ਸਖਾ ਭੱਟ ਖਾਲਸਾ ਡੇਰਾ ਮਿਲਜੋ ਅਪਾਰ, ਅਨੰਦਪੁਰ ਤੇ ਜਾਣੀਏ ਦਸ ਗੁਣਾ ਅਧਿਕ ਅਧਿਕ ਹਜ਼ਾਰ। ਇੱਥੇ ਦਸਵੇਂ ਪਾਤਸ਼ਾਹ ਜੀ ਨੇ ਭਾਈ ਚਾਰ ਸਾਹ ਚਾਂਦ ਸ਼ਾਹ ਨਾਲ ਮਿਲਾਪ ਚਰਚਾ ਕੀਤੀ। ਇਸ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਦੇ ਅਸਥਾਨ ਦੀ ਆਲੀਸ਼ਾਨ ਇਮਾਰਤ ਉੱਨੀ ਸੌ ਛਿਆਨਵੇਂ ਈਸਵੀ ਨੂੰ ਸੰਗਤਾਂ ਦੇ ਸਹਿਯੋਗ ਨਾਲ ਬਣਾਈ ਗਈ। ਸਾਥ ਸੁੰਦਰ ਸਰੋਵਰ ਵੀ ਹੈ।